ਕਵਿਤਾ ਹੈ ਕਵੀਆਂ ਨੂੰ ਕੀ ਪਤਾ। ਮਾਪਿਆਂ ਨੇ ਪਾਲ ਪੋਸ ਪੜ੍ਹਾ ਲਿਖਾ, ਆਪਣੇ ਪੈਰਾਂ ਤੇ ਖੜ੍ਹੇ ਕਰ ਤੋਰ ਦਿੱਤੇ ਬੱਚੇ ਦੂਰ ਪਰਦੇਸਾਂ ਨੂੰ। ਹੁਣ ਉਹ ਕਿੱਥੇ ਕਿੱਥੇ ਕੀ ਕੀ ਕਾਰ ਕਰਦੇ, ਮਾਪਿਆਂ ਨੂੰ ਕੀ ਪਤਾ। ਅਧਿਆਪਕਾਂ ਨੇ ਤੇਜ਼ ਹੁਸ਼ਿਆਰ ਕਰ ਬੱਚੇ ਭੇਜ ਦਿੱਤੇ ਸੰਸਾਰ ਅੰਦਰ। ਹੁਣ ਉਹ ਕਿੱਥੇ ਕਿੱਥੇ ਕਿਹੜੀ ਕਿਹੜੀ ਕਾਰ ਕਰਦੇ, ਅਧਿਆਪਕਾਂ ਨੂੰ ਕੀ ਪਤਾ। ਕਵੀਆਂ ਨੇ ਮਾਂਜ ਸਵਾਰ ਕੇ ਕਵਿਤਾਵਾਂ ਛਪਵਾ ਕੇ ਕਿਤਾਬਾਂ ਪਰਚਿਆਂ ਵਿੱਚ ਭੇਜ ਦਿੱਤੀਆਂ ਪਾਠਕਾਂ ਨੂੰ। ਹੁਣ ਉਹ ਕਿੱਥੇ ਕਿੱਥੇ ਕਿਸ ਕਿਸ ਦੇ ਹੱਥਾਂ ਵਿੱਚ, ਨਿੰਦਕਾਂ ਜਾਂ ਪ੍ਰਸ਼ੰਸਕਾਂ ਕੋਲ ਕਿਹੜੀ ਕਿਹੜੀ ਥਾਂ ਪਹੁੰਚਦੀਆਂ, ਕਵੀਆਂ ਨੂੰ ਕੀ ਪਤਾ। ਕਵਿਤਾ ਹੈ ਲੜੀਆਂ। ਦੀਵਾਲੀ ਤੋਂ ਬਾਅਦ ਰੋਸ਼ਨੀ ਦੀਆਂ ਲੜੀਆਂ ਉਤਾਰਦਿਆਂ ਹੱਥਾਂ 'ਚੋਂ ਫਿਸਲਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ। ਠੰਡ ਨਾਲ ਕੰਬਦੇ ਹੱਥ, ਡਰ ਨਾਲ ਹਿਰਦਾ। ਦੂਰ ਖੇਤਾਂ ਵਿੱਚ ਲਹਿਰਾਉਂਦੀ ਜਿਵੇਂ ਦੁੱਖਾਂ ਦੀ ਫਸਲ। ਫੇਰ ਕਦ ਲੱਗਣਗੀਆਂ ਲੜੀਆਂ ਨਿੱਕੇ ਨਿੱਕੇ ਦੁੱਖਾਂ ਦੇ ਕੰਮ ਨਿਬੇੜ ਕੇ। ਆਵੇਗੀ ਕਦੇ ਕੋਈ ਵੱਡੀ ਖੁਸ਼ੀ ਜਾਂ ਫੇਰ ਦੀਵਾਲੀ ਹੀ ਦੁਬਾਰਾ। ਹੇਠਾਂ ਗਮਲਿਆਂ ਵਿੱਚ ਖਿੜੇ ਫੁੱਲਾਂ ਨੂੰ ਦੇਖਦਾ ਹਾਂ। ਹੇਠਾਂ ਗਮਲਿਆਂ ਵਿੱਚ ਖਿੜੇ ਫੁੱਲਾਂ ਨੂੰ ਦੇਖਦਾ ਹਾਂ। ਧੰਨਵਾਦ।